ਵਾਰ-ਵਾਰ ਕਰਕੇ ਅਸੀਂ ਕੌਮ ਦੇ ਹੀਰਿਆਂ ਨੂੰ ਗਵਾਉਂਦੇ ਜਾ ਰਹੇ ਹਾਂ। ਬੇਸ਼ੱਕ ਇਹ ਨਵੀਂ ਗੱਲ ਨਹੀਂ, ਦੁਨੀਆ ਤੇ ਜਿਹੜੇ ਆਏ ਆ ਉਹਨਾਂ ਨੇ ਜਾਣਾ, ਪਰ ਕਈ ਇਹੋ ਜਿਹੇ ਹੀਰੇ ਸਾਡੇ ਜਿਹੜੇ ਚੁਣ ਚੁਣ ਕੇ ਜਿਨ੍ਹਾਂ ਨੂੰ ਸਾਜ਼ਿਸ਼ਾਂ ਦੇ ਤਹਿਤ ਇਸ ਦੁਨੀਆ ਤੋਂ ਸਦਾ ਲਈ ਤੋਰਿਆ ਜਾਂਦਾ, ਉਹ ਜਿਹੜਾ ਵਿਛੋੜਾ ਅਕਹਿ ਤੇ ਅਸਹਿ ਹੁੰਦਾ। ਬੇਸ਼ੱਕ ਅਸੀਂ ਧੁਰ ਤੋਂ ਗੱਲ ਕਰੀਏ ਤਾਂ ਸਾਡੇ ਗੁਰੂ ਸਾਹਿਬਾਨਾਂ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਜਿਹੜੀਆਂ ਸ਼ਹਾਦਤਾਂ ਹੋ ਚੁੱਕੀਆਂ, ਸ਼ਹੀਦੀਆਂ ਹੋ ਚੁੱਕੀਆਂ, ਪਰ ਅਸੀਂ ਸੋਚ ਨੂੰ ਵੀ ਖਤਮ ਕਰਤਾ, ਖੇਡ ਨੂੰ ਵੀ ਖਤਮ ਕਰਤਾ, ਅਸੀਂ ਵਿਚਾਰਧਾਰਾ ਨੂੰ ਵੀ ਖਤਮ ਕਰਤਾ, ਅਸੀਂ ਉਸ ਲੜੀ ਨੂੰ ਵੀ ਖਤਮ ਕਰਤਾ ਜਿਹਦੇ ਤਹਿਤ ਅਸੀਂ ਸੋਚਦੇ ਹੁੰਦੇ ਸੀ ਕਿ ਕਦੇ ਅਸੀਂ ਸੁਨਹਿਰੇ ਪੰਜਾਬ ਦਾ ਜਿਹੜਾ ਸੁਪਨਾ ਸਿਰਜਿਆ ਉਹ ਅਸੀਂ ਪੂਰਾ ਕਰ ਸਕਦੇ ਹਾਂ। ਪਹਿਲਾਂ ਬਾਈ ਦੀਪ ਸਿੱਧੂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ, ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦਾ ਜਾਣਾ ਉਹ ਵੀ ਇੱਕ ਬਹੁਤ ਵੱਡਾ ਘਾਟਾ। ਚਲੋ ਮੈਨੂੰ ਦੁਨੀਆਂਦਾਰੀ ਦੇ ਤੌਰ 'ਤੇ ਨਹੀਂ ਪਤਾ, ਪਰ ਮਾਪਿਆਂ ਦਾ ਭਰ ਜਵਾਨ ਪੁੱਤ ਤੁਰ ਜਾਣਾ ਮਾਪਿਆਂ ਲਈ ਇਹ ਵਿਛੋੜਾ ਜਿਹੜਾ ਅਕਹਿ ਤੇ ਅਸਹਿ ਹੁੰਦਾ। ਉਸ ਤੋਂ ਬਾਅਦ ਸੰਦੀਪ ਅੰਬੀਆਂ ਦਾ ਚਲੇ ਜਾਣਾ ਇੱਕ ਖੇਡ ਕਬੱਡੀ ਜਗਤ ਦੇ ਵਿੱਚ ਬਹੁਤ ਵੱਡਾ ਘਾਟਾ। ਸਿੱਖਾਂ ਦੀ ਗੱਲ ਕਰੀਏ ਤਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਜੱਦੋ-ਜਹਿਦ ਕਰਦੇ ਪਿਛਲੇ ਦਿਨੀਂ ਬਾਪੂ ਜੀ ਸੂਰਤ ਸਿੰਘ ਅੱਠ ਸਾਲ ਦੀ ਭੁੱਖ ਹੜਤਾਲ ਤੋਂ ਬਾਅਦ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਹੁਣ ਗੱਲ ਆ ਗਈ ਸਾਡੀ ਕਿਰਤ ਦੀ, ਸਾਡੀ ਕਿਸਾਨੀ ਦੀ। ਜਿੱਥੇ ਗੱਲ ਸਾਡੀ ਕਿਸਾਨੀ ਦੀ ਤੇ ਸਾਡੀ ਕਿਰਤ ਦੀ ਗੱਲ ਆਉਂਦੀ ਆ, ਉੱਥੇ ਬਹੁਤ ਵੱਡੇ ਜਿਹੜੇ ਸਾਡੇ ਲਈ ਇਹ ਜਿੰਨੇ ਵੀ ਸਾਡੀ ਸੋਚ ਨੂੰ ਤਾਂ ਚੱਕਣ ਵਾਲੇ ਸੀ, ਇਸ ਦੁਨੀਆ ਤੋਂ ਗਏ ਤਾਂ ਉਹ ਬਹੁਤ ਸਾਰੇ ਸਾਡੇ ਲਈ ਸਵਾਲ ਛੱਡ ਕੇ ਗਏ। ਗੱਲ ਹੁਣ ਕਿਸਾਨੀ ਦੀ ਆ ਤਾਂ ਡੱਲੇਵਾਲ ਵੀਰ ਜੀ ਆ ਜਿਹੜੇ, ਉਹ ਵੀ ਭੁੱਖ ਹੜਤਾਲ 'ਤੇ ਬੈਠੇ ਆ। ਸਵਾਲ ਹੈ ਇੱਕ ਬਹੁਤ ਵੱਡਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲਈ ਵੀ ਇਹੀ ਸ਼ਬਦ ਲਿਖੇ ਜਾਣਗੇ, ਸੋ ਸੈਡ, ਵਾਹਿਗੁਰੂ ਜਾਂ ਬਹੁਤ ਮਾੜਾ ਹੋਇਆ। ਅਸੀਂ ਇੱਥੋਂ ਤੱਕ ਸਾਡੀ ਸੋਚ ਆ, ਸਾਡਾ ਅੱਗੇ ਪਲਾਨ ਨਹੀਂ ਹੁੰਦਾ ਕਿ ਅਸੀਂ ਜ਼ਿੰਦਗੀ 'ਚ ਅੱਗੇ ਕਰਨਾ ਕੀ ਆ। ਅਸੀਂ ਗਵਾਉਣ 'ਤੇ ਤੁਰੇ ਹੋਏ ਹਾਂ, ਸਾਨੂੰ ਇਹ ਨਹੀਂ ਪਤਾ ਅਸੀਂ ਆਪਦਾ ਸਰਮਾਇਆ ਜਿਹੜਾ ਉਹਨੂੰ ਸਾਂਭਣਾ ਕਿਵੇਂ ਆ। ਸੋ ਇਸ ਲਈ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਵੀ ਇਹ ਚੱਲਦੀ ਚੱਲਦੀ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਇਹਨਾਂ ਦੇ ਖਿਲਾਫ ਬੋਲੇ, ਕੋਈ ਗੱਲ ਕਰੇ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਜਦੋਂ ਗੰਗਾ ਦੀ ਸਫਾਈ ਦੀ ਗੱਲ ਚੱਲੀ ਸੀ ਤਾਂ ਇੱਕ ਮਨੁੱਖ ਨੇ ਆਵਾਜ਼ ਉਠਾਈ ਸੀ ਤੇ ਮੋਦੀ ਸਾਹਿਬ ਨੂੰ ਕਿਹਾ ਸੀ ਕਿ ਗੰਗਾ ਪਵਿੱਤਰ ਆ, ਗੰਗਾ ਦੀ ਸਫਾਈ ਹੋਣੀ ਚਾਹੀਦੀ ਆ। ਉਹ ਇਨਸਾਨ ਭੁੱਖ ਹੜਤਾਲ 'ਤੇ ਵੀ ਬੈਠਾ।
ਮਰਨ ਵਰਤ ਤੇ ਬੈਠਾ, ਲਾਸਟ ਮੂਮੈਂਟ ਤੇ ਉਹਨੇ ਪਾਣੀ ਤੱਕ ਛੱਡ ਦਿੱਤਾ, ਤਾਂ ਉਸ ਬੰਦੇ ਦਾ ਜਿਹੜਾ ਦੇਹਾਂਤ ਹੋ ਗਿਆ, ਉਹ ਦੁਨੀਆ ਤੋਂ ਚਲਾ ਗਿਆ। ਤੇ ਮਗਰੋਂ ਮੋਦੀ ਸਾਹਿਬ ਵੱਲੋਂ ਦੋ ਸ਼ਬਦ ਲਿਖੇ ਗਏ ਕਿ ਇਹਨਾਂ ਦੀ ਜਿਹੜੀ ਸ਼ਹਾਦਤ ਆ, ਜੋ ਇਹਨਾਂ ਦਾ ਸਮਾਜ ਨੂੰ ਦੇਣ ਆ, ਉਹਨੂੰ ਸਮਾਜ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਊ। ਇੰਨੀ ਕੁ ਸਰਕਾਰਾਂ ਦੀ ਨਜ਼ਰ 'ਚ ਸਾਡੇ ਇਨਸਾਨਾਂ ਦੀ ਜਿਹੜੀ ਔਕਾਤ ਹੁੰਦੀ ਆ, ਸਿਰਫ ਇੱਥੋਂ ਤੱਕ ਸਾਡੇ ਲਈ ਸੀਮਤ ਨੇ। ਇਹ ਗੱਲ ਆ ਕਿ ਹੁਣ ਸਰਕਾਰੀ ਢਾਂਚਾ ਬਣਦਾ ਕਿਵੇਂ ਆ? ਆ ਸਾਡੇ ਲੋਕਾਂ ਦੁਆਰਾ ਬਣਦਾ, ਪਰ ਅਸੀਂ ਲੋਕ ਕੀ ਸੋਚਦੇ ਹਾਂ? ਅਸੀਂ ਵੀ ਵਹਿੰਦੀਆਂ ਦੇ ਮਗਰ ਚੱਲਣ ਵਾਲੇ ਲੋਕ ਹਾਂ। ਅਸੀਂ ਇਹ ਵੇਹਨੇ ਆ ਕਿ ਹਾਂ, ਕਿਹੜੇ ਲੀਡਰ ਕੋਲੇ ਗੱਡੀ ਵੱਡੀ ਆ, ਕਿਹੜੇ ਲੀਡਰ ਦਾ ਘਰ ਵੱਡਾ, ਕਿਹਨੂੰ ਅਸੀਂ ਬਣਾਉਣਾ। ਅਸੀਂ ਕਦੇ ਇਹ ਨਹੀਂ ਸੋਚਿਆ ਕਿ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਅੱਗੇ ਜਿਹੜੇ ਲੋਕ ਸਮਾਜ ਪ੍ਰਤੀ ਚਿੰਤਤ ਨੇ, ਜਿਹੜੇ ਸਮਾਜ ਪ੍ਰਤੀ ਸੋਚ ਰੱਖਦੇ ਨੇ। ਕੀ ਲੈਣਾ ਬਾਪੂ ਡੱਲੇਵਾਲ ਨੇ? ਵੀਰ ਜੀ, ਡੱਲੇਵਾਲ ਨੇ ਕੁਛ ਨਹੀਂ ਲੈਣਾ ਕਿਸੇ ਤੋਂ। ਕਿਸਾਨੀ ਕਿਹਦੀ ਆ? ਸਾਰਿਆਂ ਦੀ ਆ। ਉਹਦੀ ਕੋਈ ਵੱਖਰੀ ਜ਼ਮੀਨ ਨਹੀਂ, ਉਹਦੀ ਕੋਈ ਵੱਖਰੀ ਪ੍ਰਾਪਰਟੀ ਨਹੀਂ, ਉਹਦੀ ਕੋਈ ਵੱਖਰੀ ਲੜਾਈ ਨਹੀਂ। ਸੋ ਇੱਥੇ ਜਥੇਬੰਦੀਆਂ ਨੂੰ ਮੈਂ ਕਾਫੀ ਲੰਮੇ ਸਮੇਂ ਤੋਂ ਮੇਰੇ ਕਈਆਂ ਨਾਲ ਗੱਲ ਹੁੰਦੀ ਰਹੀ ਆ, ਮੈਂ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਏਕੇ 'ਚ ਬਰਕਤ ਹੁੰਦੀ ਆ, ਏਕਤਾ ਦੇ ਨਾਲ ਲੜਾਈਆਂ ਜਿਹੜੀਆਂ ਉਹ ਜਿੱਤੀਆਂ ਜਾਂਦੀਆਂ, ਮੈਦਾਨ ਸਰ ਕੀਤੇ ਜਾਂਦੇ ਆ, ਚਾਹੇ ਅਸੀਂ ਡਾਇਰੈਕਟਲੀ ਕਹਿ ਦਈਏ, ਚਾਹੇ ਅਨਡਾਇਰੈਕਟਲੀ ਕਹਿ ਦਈਏ, ਚਾਹੇ ਅਸੀਂ ਵਾਇਆ ਬਠਿੰਡਾ ਤੁਰ ਜਾਈਏ ਅਤੇ ਚਾਹੇ ਅਸੀਂ ਵਾਇਆ ਬਰਨਾਲਾ ਤੁਰ ਜਾਈਏ ਅਤੇ ਚਾਹੇ ਅਸੀਂ ਲੁਧਿਆਣੇ ਵਾਲੀ ਸਾਈਡ ਤੋਂ ਆ ਜਾਈਏ, ਪਹੁੰਚਣਾ ਅਸੀਂ ਸਾਰਿਆਂ ਨੇ ਦਿੱਲੀ ਆ। ਸਾਡਾ ਟਾਰਗੇਟ ਮੇਨ ਪਹੁੰਚਣਾ ਦਿੱਲੀ ਦਾ। ਅਤੇ ਫਿਰ ਅਸੀਂ ਵੱਖੋ ਵੱਖਰੇ ਰਸਤੇ ਕਿਉਂ ਅਪਣਾਈਏ ਜਦੋਂ ਸਾਡੀ ਮੰਜ਼ਿਲ ਇੱਕ ਆ? ਸਾਡੇ ਮਤਭੇਦ ਹੋ ਸਕਦੇ ਆ, ਕਈਆਂ ਚੀਜ਼ਾਂ 'ਤੇ ਸਾਡੇ ਮਤਭੇਦ ਹੋ ਸਕਦੇ ਆ, ਪਰ ਜਿੱਥੇ ਗੱਲ ਕਿਸਾਨੀ ਅਤੇ ਜਵਾਨੀ ਦੀ ਲੜਾਈ ਦੀ ਆ, ਉੱਥੇ ਸਾਡਾ ਏਕਾ ਹੋਣਾ ਬਹੁਤ ਜ਼ਰੂਰੀ ਆ। ਚਲੋ, ਕਈਆਂ ਭਰਾਵਾਂ ਨੇ ਇਹ ਗੱਲ ਮੰਨੀ ਵੀ, ਮੰਨਣ ਤੋਂ ਬਾਅਦ ਇਸ ਚੀਜ਼ ਨੂੰ ਤਰਜੀਹ ਵੀ ਦਿੱਤੀ ਗਈ, ਚਲੋ ਮੀਟਿੰਗਾਂ ਵੀ ਹੋਈਆਂ ਇਹਨਾਂ ਦੀਆਂ, ਪਰ ਮੇਨ ਸਵਾਲ ਉੱਥੇ ਦਾ ਉੱਥੇ ਖੜ੍ਹਾ ਕਿ ਅਸੀਂ ਅੱਗੇ ਕਰਨਾ ਕੀ ਆ, ਸਾਡਾ ਪਲੈਨ ਕੀ ਆ? ਜੇ ਸਰਕਾਰ ਨਹੀਂ ਮੰਨਦੀ, ਸਾਡਾ ਪਲੈਨ ਕੀ ਆ? ਸਾਡੇ ਕੋਲੇ ਕੀ ਕੀ ਆ ਸਾਡੇ ਕੋਲੇ ਕਿ ਅਸੀਂ ਅੱਗੇ ਜਾ ਕੇ ਕੀ ਕਰਾਂਗੇ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ? ਅੱਜ ਮੈਨੂੰ ਯਾਦ ਆ ਰਿਹਾ, ਕਹਿੰਦੇ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਸੀ ਅਤੇ ਉਹ ਰੋਜ਼ ਕੋਈ ਨਾ ਕੋਈ ਜਿਹੜੀ ਕਿਤਾਬ ਪੜ੍ਹਦਾ ਰਹਿੰਦਾ ਸੀ। ਜਦੋਂ ਫਾਂਸੀ ਦਾ ਹੁਕਮ ਹੋਇਆ, ਫਾਂਸੀ ਦਾ ਦਿਨ ਆਇਆ, ਤਾਂ ਉਸ ਦਿਨ ਵੀ ਉਹ ਕਿਤਾਬ ਪੜ੍ਹ ਰਿਹਾ ਸੀ ਅਤੇ ਉਸਨੇ ਕਿਤਾਬ ਦਾ ਜਿਹੜਾ ਪੰਨਾ ਉਹਨੂੰ ਫੋਲਡ ਕਰਕੇ ਅਤੇ ਬੜੀ ਖੁਸ਼ੀ-ਖੁਸ਼ੀ ਉਹ ਜਿਹੜਾ ਉੱਥੋਂ ਤੁਰ ਪਿਆ। ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦਿਆਂ ਹੋਇਆਂ ਉਹਨੇ ਹੱਸ ਕੇ ਫਾਂਸੀ ਦਾ ਰੱਸਾ ਜਿਹੜਾ ਚੁੰਮ ਲਿਆ।
ਹੁਣ ਕਈ ਤਾਂ ਕਹਿੰਦੇ ਵੀ ਭਗਤ ਸਿੰਘ ਦੁਬਾਰਾ ਆਊਗਾ, ਉਹ ਕਿਤਾਬ ਪੜ੍ਹੂਗਾ। ਵੱਖ-ਵੱਖ ਰਾਈਟਰਾਂ ਦੀਆਂ ਵੱਖ-ਵੱਖ ਸੋਚਾਂ ਨੇ, ਪਰ ਅਸਲੀਅਤ ਕੀ ਸੀ? ਉਹ ਕਿਤਾਬ ਦਾ ਪੰਨਾ ਕਿਉਂ ਫੋਲਡ ਕਰਕੇ ਗਿਆ ਸੀ? ਉਹ ਚਾਹੁੰਦਾ ਸੀ ਕਿ ਮੇਰੇ ਵਰਗੇ ਘਰ ਘਰ ਭਗਤ ਸਿੰਘ ਜੰਮਣ, ਉਹ ਇਸ ਇਨਕਲਾਬ ਨੂੰ ਪੜ੍ਹਨ, ਪੜ੍ਹ ਕੇ ਉਹਨਾਂ ਨੂੰ ਪਤਾ ਹੋਵੇ ਕਿ ਆਜ਼ਾਦੀ ਦੀ ਲੜਾਈ ਕਿਵੇਂ ਲੜਨੀ ਆ, ਕੀ ਕੀ। ਦੇਖੋ, ਨਿੱਕਾ ਹੁੰਦਾ ਸੀ ਉਹ, ਤਾਂ ਉਹਨੂੰ ਚਾਚੇ ਨੇ ਜਦੋਂ ਉਹਦੇ ਨੇ ਪੁੱਛਿਆ ਵੀ ਤੂੰ ਇਹ ਕੀ ਕਰ ਰਿਹਾ, ਕਹਿੰਦਾ ਮੈਂ ਬੰਦੂਕਾਂ ਬੀਜ ਰਿਹਾ, ਦਬੂਕਾਂ ਬੀਜ ਰਿਹਾ। ਉਹ ਕਹਿੰਦਾ ਕਾਹਦੇ ਲਈ? ਕਹਿੰਦਾ ਜ਼ੁਲਮ ਦੇ ਨਾਲ ਟੱਕਰ ਲੈਣ ਲਈ। ਫਿਰ ਸਮੇਂ-ਸਮੇਂ 'ਤੇ ਤਬਦੀਲੀਆਂ ਆਈਆਂ, ਜਿਵੇਂ ਆਈਆਂ ਉਹਨੇ ਉਸ ਹਿਸਾਬ 'ਤੇ ਉਹ ਲੜਾਈ ਲੜਨੀ ਸ਼ੁਰੂ ਕੀਤੀ। ਪਰ ਮਾਫ ਕਰਨਾ, ਸਾਡੇ ਕੋਲੇ ਅੱਜ ਕੋਈ ਏਜੰਡਾ ਨਹੀਂ ਆ, ਸਾਡੇ ਕੋਲੇ ਕੋਈ ਅੱਜ ਰਣਨੀਤੀ ਨਹੀਂ ਅਸੀਂ ਲੈ ਕੇ ਬੈਠੇ ਕਿ ਅਸੀਂ ਅੱਗੇ ਕੀ ਕਰਨਾ। ਬਾਪੂ ਜੀ ਸੂਰਜ ਸਿੰਘ ਅੱਠ ਸਾਲ ਭੁੱਖ ਹੜਤਾਲ, ਮੇਬੀ ਨੌ ਹੀ ਹੋ ਗਏ ਹੋਣੇ ਆ, ਭੁੱਖ ਹੜਤਾਲ 'ਤੇ ਬੈਠਾ ਰਿਹਾ, ਜੂਝਦਾ। ਉਹਨੂੰ ਚੱਕ ਕੇ ਹੋਸਪਿਟਲ ਦੇ ਵਿੱਚ ਰੱਖਿਆ ਗਿਆ, ਉੱਥੇ ਨਾਲੀਆਂ ਨਹੀਂ, ਕਿਉਂਕਿ ਮੈਂ ਖੁਦ ਉਹਨਾਂ ਦਾ ਕਈ ਵਾਰੀ ਪਤਾ ਲੈਣ ਗਈ ਹਾਂ। ਨਿੱਜੀ ਪਿਆਰ ਸੀ ਉਹਨਾਂ ਨਾਲ, ਇੱਕ ਬਜ਼ੁਰਗ ਕਰਕੇ ਸਤਿਕਾਰ ਸੀ ਮੇਰੇ ਮਨ ਵਿੱਚ ਉਹਨਾਂ ਪ੍ਰਤੀ। ਪਰ ਮੈਨੂੰ ਅੱਜ ਵੀ ਯਾਦ ਆ ਰਹੀ ਹੈ ਕਿ ਮੈਂ ਇੱਕ ਪੋਸਟ ਵੀ ਵਾਇਰਲ ਕੀਤੀ ਸੀਗੀ। ਬਾਪੂ ਜੀ ਨੇ ਇੱਕ ਟਾਈਮ ਪੀਸ ਭੇਟ ਕੀਤਾ ਸੀ, ਜਿਹਦੇ ਵਿੱਚ ਉਹਨੇ ਮੈਨੂੰ ਕਿਹਾ ਸੀ ਵੀ ਪੁੱਤ, ਇਹ ਇੱਕ ਬਹੁਤ ਵੱਡਾ ਅਤੇ ਕੀਮਤੀ ਤੋਹਫਾ। ਇਹ ਸਮਾਂ ਦੱਸਦਾ ਵੀ ਸਮਾਂ ਆਪਦੀ ਚਾਲ ਚੱਲਦਾ ਰਹਿੰਦਾ, ਸਮਾਂ ਚੰਗਾ ਵੀ ਆਉਣਾ ਅਤੇ ਸਮਾਂ ਮਾੜਾ ਵੀ ਆਉਣਾ, ਪਰ ਸਮਾਂ ਕਦੇ ਰੁਕਦਾ ਨਹੀਂ। ਤੁਸੀਂ ਜ਼ਿੰਦਗੀ 'ਚ ਹਾਲਾਤ ਚਾਹੇ ਚੰਗੇ ਹੋਣ ਚਾਹੇ ਮਾੜੇ ਹੋਣ, ਤੁਸੀਂ ਕਦੇ ਰੁਕਿਓ ਨਾ, ਜਿਹੜੇ ਰਾਹ 'ਤੇ ਤੁਰੇ ਹੋ ਨਾ ਉਸ ਰਾਹ 'ਤੇ ਤੁਰਦੇ ਜਾਇਓ। ਉਹਨੇ ਮੈਨੂੰ ਜੋ ਮੇਰੇ ਨਾਲ ਅੱਜ ਵਾਪਰ ਰਹੀਆਂ ਨਾ, ਉਹ ਉਸ ਟਾਈਮ 'ਤੇ ਬਾਪੂ ਜੀ ਨੇ ਕਹੀਆਂ ਸੀ ਕਿ ਤੂੰ ਨਸ਼ੇ ਦੀ ਜੰਗ ਦੇ ਵਿੱਚੋਂ ਪਿੱਛੇ ਨਾ ਹਟੀਂ। ਅੱਜ ਬਹੁਤ ਸਾਰੇ ਲੜਾਈ ਲੜਨ ਨੂੰ ਤਿਆਰ ਨੇ, ਅੱਜ ਬਹੁਤ ਸਾਰੀਆਂ ਸੰਸਥਾਵਾਂ ਵੀ ਬਣ ਗਈਆਂ, ਬੜਾ ਕੁਛ ਹੋ ਗਿਆ, ਪਰ ਉਹਨਾਂ ਟਾਈਮਾਂ ਦੇ ਵਿੱਚ, ਉਹਨਾਂ ਦਿਨਾਂ ਦੇ ਵਿੱਚ ਸਿਰਫ ਪੰਜਾਬ ਦੀ ਇੱਕ ਧੀ ਉੱਠੀ ਸੀ, Ramandeep kaur markhai। ਅਫਸੋਸ ਇਸ ਗੱਲ ਦਾ ਕਿ ਕਿਸੇ ਨੇ ਸਾਥ ਨਹੀਂ ਦਿੱਤਾ, ਵਾਹ ਵਾਹ ਕੀਤੀ, ਸਾਥ ਕਿਸੇ ਨੇ ਨਹੀਂ ਦਿੱਤਾ। ਜੇਕਰ ਸਾਥ ਦਿੱਤਾ ਹੁੰਦਾ ਤਾਂ ਅੱਜ ਹੋਰ ਨਹੀਂ ਤਾਂ ਫਿਰੋਜ਼ਪੁਰ ਏਰੀਆ ਤਾਂ ਨਸ਼ਾ ਰਹਿਤ ਹੋਣਾ ਸੀ। ਸੋ ਮੈਨੂੰ ਅੱਜ ਵੀ ਯਾਦ ਆ ਉਹ ਬਾਪੂ ਜੀ ਦੇ, ਕਹਿੰਦਾ ਪੁੱਤ ਪਿੱਛੇ ਨਾ ਹਟੀਂ, ਤੇਰੇ ਪੈਰਾਂ ਦੇ ਵਿੱਚ ਕੰਡੇ ਬਹੁਤ ਵਿਛਣਗੇ, ਪਿੱਛੇ ਨਾ ਹਟੀਂ, ਤੇਰੇ ਆਪਣਿਆਂ ਨੂੰ ਪੱਟਿਆ ਜਾਊਗਾ, ਤੇਰੇ ਆਪਦੇ ਹੀ ਤੇਰੇ ਖਿਲਾਫ ਖੜ੍ਹੇ ਕੀਤੇ ਜਾਣਗੇ। ਸੱਚ ਜਾਣਿਓ, ਉਹ ਗੱਲਾਂ ਸਾਬਤ ਹੋਈਆਂ, ਉਹ ਗੱਲਾਂ ਸੱਚ ਹੋਈਆਂ ਨੇ। ਪਰ ਫਿਰ ਮੈਨੂੰ ਇੱਕ ਗੱਲ ਯਾਦ ਆਈ, ਕਹਿੰਦੇ ਧਰਮ ਕੋਈ ਮਾੜਾ ਨਹੀਂ, ਹਰ ਧਰਮ ਦੀ ਸਟੱਡੀ ਕਰੋ, ਪਰ ਨਿਰਪੱਖ ਆਪਦੇ ਧਰਮ ਦੇ ਵਿੱਚ ਰਹੋ, ਸਮਰਪਿਤ ਆਪਦੇ ਧਰਮ ਨੂੰ ਰਹੋ।
ਇਹ ਚੀਜ਼ ਨੂੰ ਮੈਂ ਮੰਨਦੀ ਆ। ਪਰ ਮੈਂ ਇੱਕ ਚੀਜ਼ ਦੇਖੀ ਕਿ ਮੈਂ ਇੱਕ ਚੀਜ਼ ਸੋਚੀ, ਕਹਿੰਦੇ ਕਰਮ ਕਰ ਫਲ ਦੀ ਇੱਛਾ ਨਾ ਰੱਖ, ਇਹ ਗੀਤਾ ਦੇ ਵਿੱਚ ਸੀਗਾ। ਤੇ ਉਹ ਚੀਜ਼ ਨੂੰ ਜਦੋਂ ਵਾਚਿਆ ਗਿਆ, ਜਦੋਂ ਉਹ ਚੀਜ਼ ਦਾ ਨਿਚੋੜ ਕੱਢਿਆ ਗਿਆ, ਉਹਦੇ ਵਿੱਚ ਇਹੀ ਸੀ ਵੀ ਤੂੰ ਆਪਦਾ ਕਰਮ ਕਰਦਾ ਜਾ, ਤੂੰ ਇਹ ਨਾ ਸੋਚ ਕਿ ਤੈਨੂੰ ਕੋਈ ਫਲ ਦੇਊਗਾ ਜਾਂ ਨਾ ਦੇਊਗਾ। ਫਿਰ ਮੈਂ ਸੋਚਿਆ ਕੀ ਹੋ ਗਿਆ ਜੇ ਗਾਂਹ ਚਾਚੇ ਤਾਇਆਂ ਨੂੰ ਕਿਸੇ ਨੂੰ ਪੱਟ ਲਿਆ, ਲੋਕਾਂ ਨੇ ਪੱਟ ਲਿਆ, ਉਹਨਾਂ ਨੇ ਆਪਦਾ ਲੇਖਾ ਦੇਣਾ, ਮੈਂ ਆਪਦਾ ਲੇਖਾ ਦੇਣਾ। ਜੇ ਮੈਂ ਸੱਚ ਦੀ ਲੜਾਈ ਲੜਦੀ ਹਾਂ ਤੇ ਮੈਂ ਲੜਦੀ ਰਹੂੰਗੀ। ਸਾਰੇ ਲੋਕਾਂ ਨੂੰ ਭਲੀ ਭਾਂਤ ਪਤਾ ਕਿ ਮੇਰੇ ਨਾਲ ਕੀ ਕੁਛ ਹੋਇਆ, ਮੇਰੇ ਬੱਚਿਆਂ ਨਾਲ ਕੀ ਹੋਇਆ, ਮੇਰੇ ਮਾਂ-ਬਾਪ ਨਾਲ ਕੀ ਹੋਇਆ, ਮੇਰੇ ਨਾਲ ਕੀ ਹੋਇਆ। ਹਿੰਮਤ ਹਾਰਨ ਤੋਂ ਬਾਅਦ ਮੈਂ ਇੱਕ ਵਾਰ ਫੇਰ ਆਪਣੇ ਆਪ ਨੂੰ ਖੜ੍ਹਾ ਕੀਤਾ, ਲੋਕਾਂ ਲਈ ਖੜ੍ਹਾ ਕੀਤਾ, ਕਿਉਂਕਿ ਇਹ 'ਚ ਮੇਰਾ ਕੋਈ ਨਿੱਜੀ ਸਵਾਰਥ ਨਹੀਂ। ਜੇ ਕੋਈ ਨਸ਼ਾ ਛੱਡ ਜੂਗਾ ਤਾਂ ਵੀ ਉਹਨੇ ਰੋਟੀ ਆਪਦੇ ਮਾਂ ਪਿਓ ਨੂੰ ਦੇਣੀ ਆ, ਆਪਦੇ ਟੱਬਰ ਨੂੰ ਦੇਣੀ ਆ, ਆਪਦੇ ਭੈਣਾਂ ਭਰਾਵਾਂ 'ਚ ਰਹਿਣਾ। ਜੇ ਕੋਈ ਕਰਕੇ ਮਰ ਜੂਗਾ ਤਾਂ ਵੀ ਵਿਛੋੜਾ ਉਹਨਾਂ ਦੇ ਮਾਪਿਆਂ ਨੂੰ, ਮੈਂ ਸਹਿ ਰਹੀ ਹਾਂ, ਉਹ ਸਹਿੰਦੇ ਰਹਿਣਗੇ। ਸੋ ਕਹਿਣ ਦਾ ਭਾਵ ਇਹ ਆ ਵੀ ਕਦੋਂ ਤੱਕ ਅਸੀਂ ਬਸ ਇੱਕ ਲੀਕ ਖਿੱਚ ਕੇ ਉੱਥੋਂ ਤੱਕ ਬੈਠੇ ਰਵਾਂਗੇ। ਸਾਡਾ ਇੱਕ ਏਜੰਡਾ ਹੋਣਾ ਬਹੁਤ ਜ਼ਰੂਰੀ ਆ ਕਿ ਅਸੀਂ ਅੱਗੇ ਕੀ ਕਰਨਾ। ਜੇ ਸਰਕਾਰਾਂ ਨਹੀਂ ਸੁਣਦੀਆਂ, ਜੇ ਸਰਕਾਰਾਂ ਨਹੀਂ ਮੰਨਦੀਆਂ, ਸਾਨੂੰ ਅੱਗੇ ਕੀ ਰਣਨੀਤੀ ਬਣਾਉਣੀ ਪਊਗੀ? ਇਹ ਸਵਾਲ ਆ ਸਾਡੇ ਲਈ, ਬਹੁਤ ਵੱਡੇ ਸਵਾਲ ਬਾਪੂ ਜੀ ਸੂਰਜ ਸਿੰਘ ਸਾਡੇ ਲਈ ਛੱਡ ਕੇ ਗਿਆ। ਅੱਜ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਮੋਰਚਾ ਲੱਗਾ ਉਹ ਜਿਉਂ ਦਾ ਤਿਉਂ ਆ, ਉਹਦੇ ਵਿੱਚੋਂ ਨਵੇਂ ਮੋਰਚੇ ਉੱਭਰ ਕੇ ਸਾਡੇ ਸਾਹਮਣੇ ਆ ਗਏ। ਜਦੋਂ ਸਰਕਾਰ ਨੂੰ ਪਤਾ ਲੱਗਦਾ ਨਾ ਕਿ ਇਹ ਇੱਕ ਚੀਜ਼ 'ਤੇ ਕੌਨਸੀਡਰੇਟ ਕਰ ਰਹੇ ਆ, ਇੱਕ ਚੀਜ਼ ਇਹਨਾਂ ਦੀ ਪੀਕ 'ਤੇ ਜਾ ਰਹੇ ਆ, ਤੇ ਉਹ ਬਰਾਬਰ ਇੱਕ ਨਵੀਂ ਕੰਧ ਖ ਸਾਡੇ ਅੱਗੇ ਖੜ੍ਹੀ ਕਰ ਦਿੰਦੇ ਤੇ ਅਸੀਂ ਉਹ ਕੰਧ ਨੂੰ ਟੱਪਣਾ ਸ਼ੁਰੂ ਕਰ ਦਿੰਦੇ ਹਾਂ, ਅਸੀਂ ਪੁਰਾਣੀ ਕੰਧ ਭੁੱਲ ਜਾਂਦੇ ਹਾਂ। ਜਿੰਨੀ ਦੇਰ ਅਸੀਂ ਇਹ ਕਰਦੇ ਰਹੇ, ਉਨੀ ਦੇਰ ਤੱਕ ਸਾਡਾ ਹੱਲ ਨਹੀਂ ਹੋਣਾ। ਅੱਜ ਸਾਡੇ ਪੁੱਤਾਂ ਨੂੰ ਗੈਂਗਸਟਰ ਕਿਹਾ ਜਾਂਦਾ। ਕੋਈ ਮਾਂ ਦਾ ਪੁੱਤ ਮਾਂ ਦੇ ਪੇਟ 'ਚੋਂ ਕ੍ਰਿਮੀਨਲ ਪੈਦਾ ਨਹੀਂ ਹੁੰਦਾ, ਕੋਈ ਮਾਂ ਦਾ ਪੁੱਤ ਗੈਂਗਸਟਰ ਨਹੀਂ। ਮੈਂ ਨਹੀਂ ਮੰਨਦੀ, ਲੋਕ ਮੰਨਦੇ ਹੋਣਗੇ, ਸਰਕਾਰਾਂ ਮੰਨਦੀਆਂ ਹੋਣਗੀਆਂ, ਪਰ ਇਹ ਦੇਣ ਆ ਸਾਡੀ ਲੀਡਰਸ਼ਿਪ ਦੀ। ਪਹਿਲਾਂ ਵਾਹ ਵਾਹ ਕਰਕੇ ਉਹਨਾਂ ਨੂੰ ਕਾਲਜਾਂ ਦੀਆਂ ਪ੍ਰਧਾਨਗੀਆਂ ਦਿੱਤੀਆਂ ਜਾਂਦੀਆਂ। ਜਦੋਂ ਇਲੈਕਸ਼ਨਸ ਹੁੰਦੇ ਨੇ, ਵੋਟਾਂ ਦੀਆਂ ਫਾਈਲਾਂ ਭਰਨੀਆਂ ਹੁੰਦੀਆਂ, ਉਦੋਂ ਇਹਨਾਂ ਇਹਨਾਂ ਬੱਚਿਆਂ ਨੂੰ ਪ੍ਰਮੋਟ ਕੀਤਾ ਜਾਂਦਾ। ਪ੍ਰਧਾਨ ਸਾਹਿਬ ਇੰਨੇ ਮੁੰਡੇ ਲੈ ਕੇ ਆਉਣੇ ਆ, ਆਪਾਂ ਕਿਸੇ ਨੂੰ ਕਾਗਜ਼ ਨਹੀਂ ਭਰਨ ਦੇਣੇ, ਆਪਾਂ ਐਂ ਨਹੀਂ ਕਰਨ ਦੇਣਾ, ਐਂ ਨਹੀਂ। ਉਹ ਭੋਲੇ ਪੰਛੀ, ਉਹ ਮਾਵਾਂ ਦੇ ਪੁੱਤ ਇਹਨਾਂ ਦੇ ਜਾਲ 'ਚ ਫਸ ਜਾਂਦੇ ਫੋਕੀ ਵਾਹ ਵਾਹ ਦੇ। ਅਤੇ ਜਦੋਂ ਇਹਨਾਂ ਦੀਆਂ ਸਰਕਾਰਾਂ ਜਾਂਦੀਆਂ, ਇਹ ਵਜ਼ਾਰਤ 'ਚ ਜਾਂਦੇ ਆ, ਉਦੋਂ ਬਾਅਦ ਫਿਰ ਜਦੋਂ ਇਹਨਾਂ ਦੀਆਂ ਇਨਕੁਆਇਰੀਆਂ ਖੁੱਲ੍ਹਦੀਆਂ ਤਾਂ ਇਹ ਉਹਨਾਂ ਨੌਜਵਾਨਾਂ ਨੂੰ ਫਸਾ ਦਿੰਦੇ ਆ, ਉਹਨਾਂ ਵਿਚਾਰੇ ਮਾਵਾਂ ਦੇ ਪੁੱਤਾਂ ਨੂੰ ਸਦਾ ਲਈ ਜੇਲ੍ਹਾਂ 'ਚ ਡੱਕ ਦਿੰਦੇ ਆ। ਜੇ ਹਜੇ ਵੀ ਅਸੀਂ ਲੋਕ ਨਾ ਨਾ ਸਮਝੇ ਤੇ ਕਦੇ ਅਸੀਂ ਸਮਝ ਨਹੀਂ ਸਕਦੇ। ਇਹ ਮੇਰੀਆਂ ਬੇਨਤੀਆਂ ਨਾ ਜਿਹੜੀਆਂ, ਮੇਰੇ ਕੋਈ ਨਿੱਜੀ ਸਵਾਰਥ ਲਈ ਨਹੀਂ, ਤੁਹਾਡੇ ਲਈ ਆ, ਤੁਹਾਡੇ ਭਲੇ ਲਈ ਆ।
ਕਈ ਲੋਕ ਸਮਝਾਉਂਦੇ ਤੁਰ ਗਏ ਤੇ ਕਈਆਂ ਨੇ ਤੁਰ ਜਾਣਾ, ਜਿਨ੍ਹਾਂ 'ਚ ਮੈਂ ਵੀ ਚਲੇ ਜਾਣਾ, ਤੇ ਸਮਾਂ ਲੰਘਿਆਂ ਲੀਹਾਂ ਕੁੱਟਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ, ਕੋਈ ਫਾਇਦਾ ਨਹੀਂ ਰਹਿ ਜਾਂਦਾ। ਸਮਾਂ ਰਹਿੰਦਿਆਂ ਜੇ ਕੋਈ ਇਨਸਾਨ ਤੁਹਾਡੇ ਨਾਲ ਖੜਦਾ ਨਾ ਦਿਲ ਤੋਂ, ਉਹਦੀ ਕਦਰ ਕਰਨੀ ਸਿੱਖੋ। ਧੰਨਵਾਦ ਜੀ।